ਹਾਂਜੀ, ਹੁਕਮ ਕਰੋ ਜੀ।
ਬਾਬਾ ਜੀ, ਜਿਹੜਾ ਅੱਜ ਦਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਜਾਂ ਫਿਰ ਜਿਹੜੇ ਲੰਗਰ ਲੱਗ ਰਹੇ ਨੇ, ਉਹਨਾਂ ਦੇ ਬਾਰੇ ਸਾਰੀ ਸੰਗਤ ਨੂੰ ਦੱਸ ਦਿਓ।
ਬਾਬਾ ਦੀਪ ਸਿੰਘ ਦਾ ਪੋਹਵਿੰਡ ਸਾਹਿਬ ਤੋਂ ਜਨਮ ਸਥਾਨ ਹੈ ਜੀ, ਤੇ ਉਹਦੇ ਵਾਸਤੇ ਉਹਨਾਂ ਨੂੰ ਖੁਸ਼ੀ ਮਨਾ ਰਹੇ ਆ, ਤੁਹਾਡੇ ਸਾਹਮਣੇ ਆ। ਜਿਹਦੀ ਕਿ ਨਾਲ ਖੁਸ਼ੀ ਆ, ਤੁਹਾਡੇ ਸਾਹਮਣੇ ਆ ਕਿ ਕਿਸ ਤਰ੍ਹਾਂ ਮੋਟਰਸਾਈਕਲਾਂ ਤੇ ਜਾ ਰਹੇ ਆ। ਇਹਨੂੰ ਖੁਸ਼ੀ ਕਹਿੰਦੇ ਆ, ਅਸੀਂ ਹੋਰ ਹਿਸਾਬ ਨਾਲ ਖੁਸ਼ੀ ਚੱਲਦੇ ਆ। ਤੇ ਦੋ ਪ੍ਰਕਾਰ ਦੀਆਂ ਖੁਸ਼ੀਆਂ ਵਾ, ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ਣ, ਸਾਡੀ ਤਾਂ ਇਹੋ ਅਰਦਾਸ ਬੇਨਤੀ ਹੈ ਜੀ ਫਿਲਹਾਲ। ਆਪਾਂ ਜ਼ਿਆਦਾ ਕੁਝ ਬੋਲਣਾ ਨਹੀਂ ਚਾਹੁੰਦੇ।
ਤੇ ਜਿਸ ਤਰ੍ਹਾਂ ਸਿੱਖ ਕੌਮ ਨੂੰ ਕੋਈ ਚੰਗਾ ਸੰਦੇਸ਼ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾਵੇ।
ਸੰਦੇਸ਼ ਇਸ ਟਾਈਮ ਇਹ ਕਿ ਆਪਾਂ ਨੂੰ ਪਿੱਠ ਨਾਲ ਪਿੱਠ ਜੋੜਨ ਦਾ ਟਾਈਮ ਸੀ, ਅਸੀਂ ਇੱਕ ਦੂਸਰੇ ਵੱਲ ਪਿੱਠਾਂ ਕਰ ਚੁੱਕੇ ਹਾਂ। ਉਹ ਇਹਨਾਂ ਨੂੰ ਇੱਕਦਮ ਇਕੱਠੇ ਹੋਣਾ ਚਾਹੀਦਾ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ, ਜਿਸ ਤਰ੍ਹਾਂ ਮਹਾਰਾਜ ਨੇ ਕਿਹਾ ਸੀ, ਹੁਕਮ ਮੰਨਣੇ ਚਾਹੀਦੇ। ਬਸ ਅਸੀਂ ਤਾਂ ਇਹੋ ਇਹਨਾਂ ਨੂੰ ਕਹਿ ਸਕਦੇ, ਹੋਰ ਤਾਂ ਕੁਝ ਨਹੀਂ ਕਹਿ ਸਕਦੇ। ਸੰਦੇਸ਼ ਤਾਂ ਇਹੀ ਹੈ।
ਤੇ ਇੱਕ ਸੁਨੇਹਾ ਹੋਰ ਜੇ ਕਿ ਜਿਹੜੀ ਮੰਡੀਰ ਆਉਂਦੀ ਆ ਕਿ ਚਲੋ ਇਹ ਮੇਲਾ ਤੇ ਹਾਂ ਵੀ ਹੁਣ ਮਹੱਲਾ ਮਹਾਰਾਜ ਦਾ ਲੰਘ ਜਾਣਾ ਤੇ ਗਾਂਹ ਹੁਣ ਮਾਰਚ 'ਚ 12 ਤੋਂ 14 ਮਹੱਲਾ ਆਉਣ ਲੱਗਾ ਅਨੰਦਪੁਰ ਸਾਹਿਬ ਦਾ।
ਹਾਂਜੀ। ਹਾਂਜੀ।
ਤੇ ਮੰਡੀਰ ਐਤਕੀ ਸੋਚ ਸਮਝ ਕੇ ਹੀ ਜਾਵੇ।
ਹਾਂਜੀ।
ਤੇ ਪਿਆਰ ਨਾਲ ਜਾਵੇ, ਤੇ ਕਿਉਂਕਿ ਐਤਕੀ ਕੁਝ ਵੀ ਹੋ ਸਕਦਾ।
ਜਿਸ ਤਰ੍ਹਾਂ ਬਾਬਾ ਜੀ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਦੇ, ਜਿਸ ਤਰ੍ਹਾਂ ਬੁਲਟਾਂ ਦੇ ਸਲੈਂਸਰ ਕੱਢੇ ਹੁੰਦੇ ਨੇ, ਪਟਾਕੇ ਮਾਰਦੇ ਨੇ, ਟਰੈਕਟਰਾਂ ਤੇ ਹੁੱਲੜਬਾਜ਼ੀ ਕਰਦੇ ਨੇ, ਤੁਸੀਂ ਉਹਨਾਂ ਨੌਜਵਾਨਾਂ ਨੂੰ ਜਾਂ ਫਿਰ ਉਹਨਾਂ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਵੋਗੇ?
ਸੰਦੇਸ਼ ਇਹੀ ਹੈ ਜੀ ਕਿ ਪਿਆਰ ਨਾਲ ਜਾਓ, ਤੇ ਜਿਹੜੇ ਪੈਪਾ ਪੂਪਾ ਲਾਉਂਦੇ ਆ, ਹੁੱਲੜਬਾਜ਼ੀ ਕਰਦੇ ਆ, ਤੇ ਐਤਕੀ ਕੁਝ ਵੀ ਹੋ ਸਕਦਾ ਵਾ, ਵਾਰਨਿੰਗ ਆ। ਤੇ ਜੇ ਗੁੱਟ ਲਾਉਣ ਤੇ ਗੱਲ ਆਈ ਤੇ ਫਿਰ ਗੁੱਟ ਵੀ ਲੱਥਣਗੇ।
ਯਾਨੀ ਕਿ ਸਿੱਧੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਓ ਤੇ ਦਰਸ਼ਨ ਕਰਕੇ ਆਓ, ਹੁੱਲੜਬਾਜ਼ੀ ਤੋਂ ਬਿਨਾਂ।
ਕਿ ਦਰਸ਼ਨ ਕਰਨ ਗਏ ਜੇ ਤੇ ਦਰਸ਼ਨ ਕਰਕੇ ਆਓ, ਤੇ ਜੇ ਹੁੱਲੜਬਾਜ਼ੀ ਕਰੋਗੇ ਤੇ ਫਿਰ ਛਿੱਤਰ ਪਰੇਡ ਪੂਰੀ ਹੋਊਗੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।